ਮਾੜਾ ਜਿਹਾ।
ਮੰਜਿਆਂ ਤੇ ਬਹੁਤ ਵਧੀਆ ਆਫਰ ਆਈ ਹੈ ਜੀ ਆਪਣੇ।
ਜੀ।
ਇਹ ਆਪਾਂ 3200 ਰੁਪਏ ਦਾ ਜੋੜਾ ਮੰਜਿਆਂ ਦਾ ਦਿੰਦੇ ਆ, ਵੈਸੇ 4000 ਦਾ ਸੂਤ ਦਾ ਬਣਿਆ ਹੋਇਆ।
ਓਕੇ।
ਇਹਦੇ ਨਾਲ ਮੰਜਿਆਂ ਦਾ ਕੱਪੜਾ ਆਪਾਂ ਨੂੰ ਬਿਲਕੁਲ ਫ੍ਰੀ ਆ। ਤੁਸੀਂ ਸਾਰੇ ਰੰਗਾਂ 'ਚ ਮੰਜਿਆਂ ਦਾ ਮਤਲਬ ਫ੍ਰੀ ਮਿਲੂਗਾ।
4000 ਦਾ ਜੋੜਾ ਜਿਹੜਾ ਮੰਜਿਆਂ ਦਾ ਉਹ 3200 ਦਾ ਤੇ ਕੱਪੜਾ ਅਲੱਗ ਤੋਂ ਫ੍ਰੀ ਮੰਜਿਆਂ ਦਾ।
ਹਾਂਜੀ ਹਾਂ, ਨਾਲ ਉਹ ਆਪਾਂ ਨੂੰ ਫ੍ਰੀ ਮਿਲਣਾ ਜੀ।
ਵਾਹ ਜੀ, ਕਮਾਲ ਦੀ ਗੱਲਬਾਤ ਆ।
ਇਹ ਕੰਬਲ ਆਏ ਆ ਜੀ ਆਪਾਂ ਨੂੰ।
ਓਕੇ, ਇਹ ਤਾਂ ਜਮਾਂ ਨਵੇਂ।
ਹਾਂਜੀ, ਇਹ ਆਪਾਂ ਬਿਲਕੁਲ ਪਾਣੀਪਤ ਵਾਲੇ ਰੇਟ ਹੀ ਦੇਣੇ ਆ।
ਅੱਛਾ, ਦੱਸੋ ਫਿਰ।
ਪਾਣੀਪਤ ਵੀ 200 ਰੁਪਏ ਕਿਲੋ ਤੇ ਆਪਾਂ ਵੀ 200 ਰੁਪਏ ਕਿਲੋ ਤੋਲ ਕੇ ਹੀ ਦੇਣੇ।
200 ਰੁਪਏ ਕਿਲੋ ਤੋਲ ਕੇ ਆਹ। ਵਾਹ ਜੀ
ਹਾਂਜੀ ਹਾਂ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਆ ਦੇਖੋ, ਹਜ਼ਾਰਾਂ ਰੰਗ।
ਭਾਈ, ਇਧਰਲੇ ਪਾਸੇ ਭਰ ਭਰ ਕੇ ਡਿਜ਼ਾਈਨ ਪਏ ਆ, ਦੇਖੋ ਇਧਰ ਚੈੱਕ ਕਰੋ।
ਜਿਹੜੀ ਆ ਮੇਨ ਆਈ ਹੈ ਜੀ ਰਜਾਈ ਦੀ ਸਕੀਮ ਦੇਖੋ ਜੀ, ਡਬਲ ਬੈੱਡ ਦੀ ਰਜਾਈ ਹੈ ਜੀ, 2500 ਰੁਪਏ ਦੀ ਆ ਬਾਜ਼ਾਰ ਦੇ ਵਿੱਚ, ਆਪਾਂ 1000 ਰੁਪਏ ਦੀ ਦੇਣੀ
ਠੀਕ ਹੈ ਜੀ। 2500 ਦੀ ਜੀ। ਸਿਰਫ ਇੰਨਾ ਕੁ ਫਰਕ ਕਿਵੇਂ?
ਬਸ। ਆਫ ਸੀਜ਼ਨ ਚੱਲ ਰਿਹਾ ਜੀ, ਸੀਜ਼ਨ ਹੈ ਨਹੀਂਗਾ, ਅਗਲਾ ਕਹਿੰਦਾ ਵੀ ਕੋਈ ਗੱਲ ਨਹੀਂ।
ਓਕੇ,
ਮੈਂ ਕਿਹਾ ਹਾਂਜੀ ਹਾਂ, ਆ ਸਰਾਣੇ ਆਏ ਆ 100 ਰੁਪਏ ਦੇ 6, 100 ਰੁਪਏ ਦੇ 10 ਸਰਾਣੇ।
ਗਾਂਹ ਜਾ ਕੇ ਸਿਆਲਾਂ ਦੇ ਵਿੱਚ ਬਹੁਤ ਫਾਇਦਾ ਹੋਊਗਾ ਤੁਹਾਡਾ ਬਾਈ, ਹਨਾ? ਮਾਲ ਕੀਤੀ ਪਈ ਆ ਬਾਈ। 100 ਰੁਪਏ ਦੇ 10 ਸਰਾਣੇ, ਸਰਾਣੇ ਦੇ ਗਿਲਾਫ ਤੋਂ
ਹਾਂ, ਕਿਤੋਂ ਵੀ ਨਹੀਂ ਮਿਲ ਸਕਦੇ, ਪਾਣੀਪਤ ਵੀ ਨਹੀਂ ਮਿਲਦੇ 10, ਆਪਾਂ 10 ਦਿੰਨੇ ਆ 100 ਦੇ।
100 ਰੁਪਏ ਦੇ 10 ਬਈ ਸਰਾਣੇ। ਵਾਹ, ਕਮਾਲ ਕੀਤੀ ਪਈ ਆ
ਇਹ ਪੰਜਾਬ ਚੋਂ ਪਹਿਲੇ ਨੰਬਰ ਤੇ ਸਕੀਮ ਆਪਣੀ ਗੱਦਿਆਂ ਦੀ ਜੀ।
ਜੀ। ਬੋਲੋ
ਤੁਸੀਂ ਜਿਹੜੇ ਮਰਜ਼ੀ ਗੱਦੇ ਸਾਨੂੰ ਪੁਰਾਣੇ ਦਿਓ, ਰੂੰ ਦੇ ਦਿਓ, ਲੋਹਗੜ੍ਹ ਦੇ ਦਿਓ, ਆਪਣੇ ਅੱਧ ਚ ਕੱਟੇ ਜਾਣੇ।
ਜੀ। ਓਕੇ
5 ਸਾਲ ਦੀ ਗਾਰੰਟੀ ਹੈ ਜੀ ਆਪਣੇ ਕੋਲੇ। ਤੁਸੀਂ ਡਨਲਪ ਵਾਲੇ ਲੈ ਲਓ, ਕੋਈ ਲੈ ਲਓ।
ਜੀ।
ਇਹ ਆਪਾਂ 5500 ਦਾ ਜੋੜਾ ਦਿੰਨੇ ਆ, 2750 ਰੁਪਏ ਦੇ ਆਪਣੇ ਪੁਰਾਣੇ ਕੱਟੇ ਆ।
ਪੁਰਾਣੇ 2750 ਦੇ।
ਹਾਂਜੀ ਹਾਂ ਸਰ, ਇਹ ਵੀ ਭਾਂਡੇ ਆਪਾਂ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਤੇ ਦਿੰਨੇ ਆ।
ਵਾਹ। ਓਕੇ
ਭਾਂਡਿਆਂ ਦਾ ਵੀ ਮੇਲਾ ਹੀ ਲੱਗਿਆ ਪਿਆ ਜੀ।
ਜੀ।
ਜਿਹੜੀ 1500 ਰੁਪਏ ਦੀ ਆਈਟਮ ਆਪਾਂ 1100 ਦੀ ਦਿੰਨੇ ਆ। ਢੋਲੀ ਦੇਖੋ ਜੀ, ਹਰ ਤਰ੍ਹਾਂ ਦੇ ਭਾਂਡੇ ਬਹੁਤ ਘੱਟ ਰੇਟ ਬਾਜ਼ਾਰ ਨਾਲੋਂ ਜੀ।
ਓਕੇ, ਤੇ ਜੇ ਪੁਰਾਣੇ ਕਟਾਉਣੇ ਹੁਣ?
ਪੁਰਾਣੇ ਵੀ ਦੇ ਜੋ, ਉਹਦੇ ਪੈਸੇ ਆਪਾਂ ਘਟਾ ਦੇਵਾਂਗੇ।
ਪੁਰਾਣੇ ਦੇ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਬਰਨਾਲੇ ਦੇ ਵਿੱਚ ਆ ਬਈ। ਮੇਲੇ ਤੁਸੀਂ ਬਥੇਰੇ ਦੇਖੇ ਹੋਣਗੇ, ਪਰ ਜਿਹੜਾ ਆਹ ਮੇਲਾ ਸਰਦਾਰ ਹੈਂਡਲੂਮਾਂ ਲੈ ਕੇ ਆਏ ਆ, ਇਹ ਸਾਰਿਆਂ ਤੋਂ ਵੱਡਾ ਧਮਾਕਾ ਕਹਿ ਲਓ ਯਾਰ। ਇਹੋ ਜਿਹਾ ਮੇਲਾ ਤੁਸੀਂ ਕਿਤੇ ਵੀ ਨਹੀਂ ਦੇਖਿਆ ਹੋਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਚੱਕਰ ਕੀ ਪਿਆ? ਪਹਿਲਾਂ ਤਾਂ ਮਹੀਨੇ ਵਾਲੀ ਸੇਲ ਸੀਗੀ, ਹੁਣ ਮਹੀਨਾ ਹੋਰ ਵਧਾਤੀ।
ਹੁਣ ਆਪਾਂ ਇੱਕ ਮਹੀਨਾ ਗਾਹਕਾਂ ਦੀ ਪੂਰਜੋਰ ਮੰਗ ਤੇ ਵਧਾਉਣੀ ਪੈ ਗਈ ਆਪਾਂ ਨੂੰ, ਸਾਰਾ ਕੁਝ ਹੀ ਵਧਾਤਾ ਜੀ।
ਕੱਲੀ ਸੇਲ ਨਹੀਂ ਵਧਾਈ, ਚੀਜ਼ਾਂ ਹੀ ਵਧਾ ਤੀਆਂ ਵਿੱਚ। ਇਧਰਲੇ ਪਾਸੇ ਪਹਿਲਾਂ ਮੰਜਿਆਂ ਤੋਂ ਸ਼ੁਰੂ ਕਰ ਲਈਏ।
ਹਾਂਜੀ ਹਾਂ,
ਪਹਿਲਾਂ ਇਧਰਲੇ ਪਾਸੇ ਮੰਜੇ ਦਿਖਾ ਦਈਏ। ਇਹ ਮੰਜਿਆਂ ਤੇ ਕੀ ਆਫਰ ਆ ਜੀ? ਆਜੋ ਨੇੜੇ ਨੂੰ ਮਾੜਾ ਜਿਹਾ ਜੀ।
ਮੰਜਿਆਂ ਤੇ ਬਹੁਤ ਵਧੀਆ ਆਫਰ ਆਈ ਹੈ ਜੀ ਆਪਣੇ। ਇਹ ਆਪਾਂ 3200 ਰੁਪਏ ਦਾ ਜੋੜਾ ਮੰਜਿਆਂ ਦਾ ਦਿੰਦੇ ਆ, ਵੈਸੇ 4000 ਦਾ ਸੂਤ ਦਾ ਬਣਿਆ ਹੋਇਆ।
ਓਕੇ,
ਇਹਦੇ ਨਾਲ ਮੰਜਿਆਂ ਦਾ ਕੱਪੜਾ ਆਪਾਂ ਨੂੰ ਬਿਲਕੁਲ ਫ੍ਰੀ ਆ। ਤੁਸੀਂ ਸਾਰੇ ਰੰਗਾਂ 'ਚ ਮੰਜਿਆਂ ਦਾ ਮਤਲਬ ਫ੍ਰੀ ਮਿਲੂਗਾ।
4000 ਦਾ ਜੋੜਾ ਜਿਹੜਾ ਮੰਜਿਆਂ ਦਾ ਉਹ 3200 ਦਾ ਤੇ ਕੱਪੜਾ ਅਲੱਗ ਤੋਂ ਫ੍ਰੀ ਮੰਜਿਆਂ ਦਾ।
ਹਾਂਜੀ ਹਾਂ, ਨਾਲ ਉਹ ਆਪਾਂ ਨੂੰ ਫ੍ਰੀ ਮਿਲਣਾ ਜੀ।
ਵਾਹ ਜੀ, ਕਮਾਲ ਦੀ ਗੱਲਬਾਤ ਆ ਬਈ। ਮੰਜੇ ਬਹੁਤ ਸਸਤੇ ਇਹਨਾਂ ਕੋਲੇ ਤੇ ਮਜ਼ਬੂਤੀ ਮੰਜੇ ਦੀ ਫੁੱਲ ਆ।
ਹਾਂਜੀ ਹਾਂ, ਫੁੱਲ 5 ਸਾਲ ਦੀ ਗਾਰੰਟੀ ਆ। ਕੰਬਲ ਆਏ ਆ ਜੀ ਆਪਾਂ ਨੂੰ।
ਓਕੇ, ਇਹ ਤਾਂ ਜਮਾਂ ਨਵੇਂ।
ਹਾਂਜੀ, ਇਹ ਆਪਾਂ ਬਿਲਕੁਲ ਪਾਣੀਪਤ ਵਾਲੇ ਰੇਟ ਹੀ ਦੇਣੇ ਆ।
ਅੱਛਾ, ਦੱਸੋ ਫਿਰ।
ਪਾਣੀਪਤ ਵੀ 200 ਰੁਪਏ ਕਿਲੋ ਤੇ ਆਪਾਂ ਵੀ 200 ਰੁਪਏ ਕਿਲੋ ਤੋਲ ਕੇ ਹੀ ਦੇਣੇ।
200 ਰੁਪਏ ਕਿਲੋ ਤੋਲ ਕੇ ਆਹ। ਵਾਹ ਜੀ
ਹਾਂਜੀ ਹਾਂ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਆ ਦੇਖੋ, ਹਜ਼ਾਰਾਂ ਰੰਗ।
ਭਾਈ, ਇਧਰਲੇ ਪਾਸੇ ਭਰ ਭਰ ਕੇ ਡਿਜ਼ਾਈਨ ਪਏ ਆ, ਦੇਖੋ ਇਧਰ ਚੈੱਕ ਕਰੋ।
ਹਾਂਜੀ
ਇਹ ਤੁਸੀਂ ਲਾ ਲਓ ਹਿਸਾਬ ਬਈ, ਇਹ ਆਪਣਾ 200 ਰੁਪਏ ਕਿਲੋ,
ਹਾਂ, ਉਹ ਬਾਜ਼ਾਰ 'ਚ 400 ਰੁਪਏ ਕਿਲੋ, ਆਪਾਂ ਸਿਰਫ 200 ਰੁਪਏ ਕਿਲੋ ਦੇਣਾ।
ਸਿਰਫ ਅੱਧ ਦਾ ਫਰਕ ਆ।
ਹਾਂਜੀ, ਪਾਣੀਪਤ ਵਾਲੇ ਰੇਟ ਹੀ ਦੇਣਾ ਜੀ ਆਪਾਂ। ਪਾਣੀਪਤ ਤੋਂ ਆਫਰ ਲਈ ਆ, ਪਹਿਲਾਂ ਇੱਕ ਮਹੀਨਾ ਸੇਲ ਆਪਣੀ ਬਹੁਤ ਵਧੀਆ ਰਹੀ ਆ, ਉਸ ਕਰਕੇ ਹੁਣ ਕੱਲ 1 ਅਗਸਤ ਤੋਂ।
ਵਾਹ ਜੀ ਵਾਹ ਜੀ।
ਆ ਰੱਖੜੀ ਵਾਲਾ ਮਹੀਨਾ ਭੈਣਾਂ ਨੇ ਆਉਣਾ, ਉਹਨਾਂ ਵਾਸਤੇ ਬਹੁਤ ਵਧੀਆ ਵੀ ਸੂਟਾਂ ਦੀ ਥਾਂ ਤੇ ਕੰਬਲ ਦਿਓ, ਚਾਦਰਾਂ ਦਿਓ, ਵੀ ਉਹ ਗਿਫਟ ਦਿਓ ਭੈਣਾਂ ਨੂੰ ਐਤਕੀ।
ਜੀ ਜੀ।
ਹਾਂਜੀ ਹਾਂ,
ਇਧਰਲੇ ਪਾਸੇ ਦੇਖੋ ਬਈ, ਰੱਖੜੀ ਦਾ ਸੇਲ ਮੇਲਾ, ਜਿੰਨੇ ਵੀ ਇਧਰਲੇ ਪਾਸੇ ਕੰਬਲ ਪਏ ਆ ਇਹ 200 ਰੁਪਏ ਕਿਲੋ ਮਿਲ ਜਾਣਗੇ, ਆਮ ਬਾਜ਼ਾਰ ਦੇ ਵਿੱਚ 400-500 ਰੁਪਏ ਕਿਲੋ।
ਕਿਲੋ ਵਾਲਾ ਲਓ, ਦੋ ਵਾਲਾ ਲਓ, ਜਿਹੋ ਜਿਹਾ ਮਰਜ਼ੀ। ਆਹ ਗੱਦੇ ਆਏ ਆ ਜੀ ਆਪਣੇ ਕੋਲੇ, ਇਹ ਪੰਜਾਬ ਚੋਂ ਪਹਿਲੇ ਨੰਬਰ ਤੇ ਸਕੀਮ ਆਪਣੀ ਗੱਦਿਆਂ ਦੀ ਜੀ।
ਜੀ ਅੱਗੇ ਜੀ। ਠੀਕ ਹੈ ਜੀ। ਜੀ ਬੋਲੋ
ਤੁਸੀਂ ਜਿਹੜੇ ਮਰਜ਼ੀ ਗੱਦੇ ਸਾਨੂੰ ਪੁਰਾਣੇ ਦਿਓ, ਰੂੰ ਦੇ ਦਿਓ, ਲੋਹਗੜ੍ਹ ਦੇ ਦਿਓ, ਆਪਣੇ ਅੱਧ ਚ ਕੱਟੇ ਜਾਣੇ।
ਜੀ। ਓਕੇ
5 ਸਾਲ ਦੀ ਗਾਰੰਟੀ ਹੈ ਜੀ ਆਪਣੇ ਕੋਲੇ। ਤੁਸੀਂ ਡਨਲਪ ਵਾਲੇ ਲੈ ਲਓ, ਕੋਈ ਲੈ ਲਓ।
ਜੀ।
ਇਹ ਆਪਾਂ 5500 ਦਾ ਜੋੜਾ ਦਿੰਨੇ ਆ, 2750 ਰੁਪਏ ਦੇ ਆਪਣੇ ਪੁਰਾਣੇ ਕੱਟੇ ਆ।
ਪੁਰਾਣੇ 2750 ਦੇ।
ਹਾਂਜੀ ਹਾਂ, ਸਿਰਫ 2750 ਦੇ ਕੇ ਨਵੇਂ ਲੈ ਜਾਓ।
ਵਾਹ ਜੀ ਵਾਹ, ਓਏ ਹੋਏ,
ਤੁਸੀਂ ਰੂੰ ਵਾਲੇ ਦਿਓ, ਲੋਹਗੜ੍ਹ ਵਾਲੇ ਦਿਓ, ਕੋਈ ਵੀ ਦਿਓ।
ਵਾਹ ਜੀ ਵਾਹ, ਕਿੰਨੇ ਵਧੀਆ ਗੱਦੇ ਚੈੱਕ ਕਰੋ ਬਾਈ ਤੁਸੀਂ ਇਧਰਲੇ ਪਾਸੇ।
ਆਹ ਮੰਜਿਆਂ ਵਾਲਾ ਕੱਪੜਾ ਹੈ ਜੀ, ਇਹਦੇ ਚ ਆਪਣੇ ਕੋਲ 100 ਡਿਜ਼ਾਈਨ ਆਇਆ ਜੀ ਮੰਜਿਆਂ ਦੇ ਕੱਪੜੇ ਦਾ।
ਇਧਰਲੇ ਪਾਸੇ ਦਿਖਾ ਬਈ ਨੇੜੇ ਆ ਕੇ, ਮੰਜਿਆਂ ਵਾਲਾ ਕੱਪੜਾ ਆ ਗਿਆ, 100 ਪਲੱਸ ਡਿਜ਼ਾਈਨ ਆ ਇਹਦੇ ਵਿੱਚ ਜੀ।
ਹਾਂਜੀ ਹਾਂ, 150 ਰੁਪਏ ਦਾ ਜੋੜਾ ਸਾਰਾ ਹੀ।
ਸਾਰੇ 150 ਦਾ।
ਹਾਂਜੀ ਹਾਂ,
ਤੇ ਜਿਹੜੇ ਉਹ ਮੰਜੇ ਉਹਨਾਂ ਨਾਲ ਫ੍ਰੀ ਵੀ ਮਿਲਦੇ?
ਉਹਨਾਂ ਨਾਲ ਤਾਂ ਫ੍ਰੀ ਦੇਣਾ ਹੀ ਦੇਣਾ। ਇਹ ਆਪਾਂ 150 ਰੁਪਏ ਦਾ ਜੋੜਾ, ਡਿਜ਼ਾਈਨ ਦੇਖੋ 150 ਆਇਆ ਆਪਣੇ ਕੋਲ।
ਓਕੇ, 150 ਡਿਜ਼ਾਈਨ ਆ, 150 ਦਾ ਜੀ ਜੋੜਾ।
ਹਾਂਜੀ ਹਾਂ, ਆਹ ਸਰਾਣੇ ਆਇਆ 100 ਰੁਪਏ ਦੇ 6, 100 ਰੁਪਏ ਦੇ 10 ਸਰਾਣੇ।
ਵਾਹ ਜੀ ਵਾਹ, ਕਮਾਲ ਕੀਤੀ ਪਈ ਆ ਬਾਈ। 100 ਰੁਪਏ ਦੇ 10 ਸਰਾਣੇ, ਸਰਾਣੇ ਦੇ ਗਿਲਾਫ ਤੋਂ
ਹਾਂ, ਕਿਤੋਂ ਵੀ ਨਹੀਂ ਮਿਲ ਸਕਦੇ, ਪਾਣੀਪਤ ਵੀ ਨਹੀਂ ਮਿਲਦੇ 10, ਆਪਾਂ 10 ਦਿੰਨੇ ਆ 100 ਦੇ।
100 ਰੁਪਏ ਦੇ 10 ਬਈ ਸਰਾਣੇ। ਵਾਹ, ਕਮਾਲ ਕੀਤੀ ਪਈ ਆ, ਵਾਹ, ਸਿਰਾ ਕਰਾਇਆ ਪਿਆ।
ਬਾਕੀ ਆ ਖੇਸ ਆਏ ਆ ਜੀ, ਬਿਸਤਰਿਆਂ ਵਾਲੇ ਖੇਸ ਆਏ ਨੇ, ਰੰਗਦਾਰ ਧੀਆਂ ਭੈਣਾਂ ਨੂੰ ਦੇਣ ਵਾਲੇ।
ਓਕੇ ਜੀ ਜੀ।
ਇਸੇ ਤਰ੍ਹਾਂ ਭਾਂਡਿਆਂ ਦੀ ਸਕੀਮ ਆਈ ਹੈ ਜੀ ਆਪਣੇ ਕੋਲ ਬਹੁਤ ਤਗੜੀ।
ਇਧਰਲੇ ਪਾਸੇ ਭਾਂਡਿਆਂ ਦੀ ਸਕੀਮ ਬਾਹਲੀ ਘੈਂਟ ਆ, ਇਹ ਤੁਹਾਨੂੰ ਮੈਂ ਦਿਖਾਉਣੇ ਆ।
ਹਾਂਜੀ ਹਾਂ,
ਇਧਰਲੇ ਪਾਸੇ ਭਾਂਡੇ ਦੇਖੋ ਪਏ ਜੀ, ਇਹਦੇ ਬਾਰੇ ਦੱਸਿਓ ਜੀ।
ਇਹ ਵੀ ਭਾਂਡੇ ਆਪਾਂ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਤੇ ਦਿੰਨੇ ਆ।
ਓਕੇ
ਭਾਂਡਿਆਂ ਦਾ ਵੀ ਮੇਲਾ ਹੀ ਲੱਗਿਆ ਪਿਆ ਜੀ।
ਜੀ।
ਜਿਹੜੀ 1500 ਰੁਪਏ ਦੀ ਆਈਟਮ ਆਪਾਂ 1100 ਦੀ ਦਿੰਨੇ ਆ। ਢੋਲੀ ਦੇਖੋ ਜੀ, ਹਰ ਤਰ੍ਹਾਂ ਦੇ ਭਾਂਡੇ ਬਹੁਤ ਘੱਟ ਰੇਟ ਬਾਜ਼ਾਰ ਨਾਲੋਂ ਜੀ।
ਓਕੇ, ਤੇ ਜੇ ਪੁਰਾਣੇ ਕਟਾਉਣੇ ਹੁਣ?
ਪੁਰਾਣੇ ਵੀ ਦੇ ਜੋ, ਉਹਦੇ ਪੈਸੇ ਆਪਾਂ ਘਟਾ ਦੇਵਾਂਗੇ।
ਪੁਰਾਣੇ ਵੀ। ਓਕੇ, ਲਓ ਜੀ, ਪੁਰਾਣੇ ਭਾਂਡੇ ਵੀ ਤੁਹਾਨੂੰ ਇੱਥੇ ਕੱਟੇ ਜਾਣਗੇ।
ਹਾਂਜੀ ਹਾਂ,
ਦੇਖੋ ਤੁਸੀਂ ਭਾਂਡਿਆਂ ਸਕੀਮ ਇਹਨਾਂ ਨੇ ਲਾਈ, ਸਕੀਮਾਂ ਹੀ ਸਕੀਮਾਂ ਹੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਇਹਨਾਂ ਕੋਲੇ।
ਆਹ ਗੱਦਿਆਂ ਦੇ ਕਵਰ ਆਏ ਨੇ ਬਹੁਤ ਸੋਹਣੇ ਜੀ, 150 ਰੁਪਏ ਦਾ ਜੋੜਾ ਜੀ।
ਸਿਰਫ 150 ਦਾ, 150 ਰੁਪਏ ਦਾ ਜੋੜਾ।
ਹਾਂਜੀ ਹਾਂ, ਗੱਦਿਆਂ ਦਾ ਜੀ 150 ਰੁਪਏ ਦੀ ਆ ਗਰਮ ਚਾਦਰ ਆ, ਦੋ ਸਰਾਣੇ ਨਾਲ ਨੇ ਜੀ।
ਵਾਹ ਜੀ ਵਾਹ। ਓਕੇ,
ਇਹ ਚ ਵੀ 50 ਡਿਜ਼ਾਈਨ ਨੇ ਆਪਣੇ ਕੋਲੇ।
ਠੀਕ ਆ,
ਜਿਹੜੀ ਆ ਮੇਨ ਆਈ ਹੈ ਜੀ ਰਜਾਈ ਦੀ ਸਕੀਮ ਦੇਖੋ ਜੀ, ਡਬਲ ਬੈੱਡ ਦੀ ਰਜਾਈ ਹੈ ਜੀ, 2500 ਰੁਪਏ ਦੀ ਆ ਬਾਜ਼ਾਰ ਦੇ ਵਿੱਚ, ਆਪਾਂ 1000 ਰੁਪਏ ਦੀ ਦੇਣੀ।
ਠੀਕ ਹੈ ਜੀ। 2500 ਦੀ ਜੀ, ਸਿਰਫ ਇੰਨਾ ਕੁ ਫਰਕ ਕਿਵੇਂ?
ਬਸ ਆਫ ਸੀਜ਼ਨ ਚੱਲ ਰਿਹਾ ਜੀ, ਸੀਜ਼ਨ ਹੈ ਨਹੀਂਗਾ, ਅਗਲਾ ਕਹਿੰਦਾ ਵੀ ਕੋਈ ਗੱਲ ਨਹੀਂ।
ਓਕੇ,
ਮੈਂ ਕਿਹਾ ਹਾਂਜੀ ਹਾਂ, ਇਸੇ ਤਰ੍ਹਾਂ ਸਿੰਗਲ ਰਜਾਈਆਂ ਨੇ ਜੀ।
ਗਾਂਹ ਜਾ ਕੇ ਸਿਆਲਾਂ ਦੇ ਵਿੱਚ ਬਹੁਤ ਫਾਇਦਾ ਹੋਊਗਾ ਤੁਹਾਡਾ ਬਾਈ, ਹਨਾ? ਲਓ ਜੀ ਚੈੱਕ
ਆਹ ਡਬਲ ਬੈੱਡ ਦੀਆਂ ਚਾਦਰਾਂ ਪਈਆਂ ਦੇਖੋ, ਸਰਾਣੇ ਵਾਲੀ 150 ਰੁਪਏ ਦੀ, ਸਿੰਗਲ ਲਵਾਂਗੇ ਆਪਾਂ 100 ਰੁਪਏ।
ਜੀ। ਜੀ, ਸਿੰਗਲ 100 ਰੁਪਏ।
ਹਾਂਜੀ ਹਾਂ, ਹਰ ਤਰ੍ਹਾਂ ਦੀਆਂ ਚਾਦਰਾਂ, ਦਰੀਆਂ ਘਰ ਦੀਆਂ ਬੁਣੀਆਂ ਦੇਖੋ, ਇਹ ਵੀ ਆਪਣੇ ਕੋਲ ਸੇਲ ਚ ਆਈਆਂ ਨੇ।
ਵਾਹ, ਕਮਾਲ ਕਰੀ ਜਾ ਰਹੇ ਹੋ ਜੀ। ਜੀ
ਗੱਦੇ ਕਵਰ ਆਏ ਨੇ ਆਪਣੇ ਕੋਲੇ।
ਜੀ।
ਇਸੇ ਤਰ੍ਹਾਂ ਡਬਲ ਬੈੱਡ ਦੀਆਂ ਚਾਦਰਾਂ।
ਓਕੇ,
ਇੱਕ ਆ ਫੈਂਸੀ ਪਰਦੇ ਆਏ ਨੇ ਜੀ ਆਪਣੇ ਕੋਲੇ।
ਇਧਰਲੇ ਪਾਸੇ ਪਰਦੇ ਦਿਖਾ, ਪਰਦਿਆਂ ਦੇ ਅੱਗੇ ਵੀ ਸਕੀਮ ਇਹਨਾਂ ਨੇ ਲਾਈ ਸੀ ਯਾਰ, ਕੀ ਦੇ ਦਿਆਂ
ਹਾਂਜੀ, ਉਹ ਪਰਦੇ ਤਿੰਨ ਵਾਲੀ ਸੀ, ਹੁਣ ਉਸ ਤੋਂ ਵਧੀਆ ਫੈਂਸੀ ਪਰਦੇ ਗਾਹਕਾਂ ਨੇ ਮੰਗੇ, ਸਿਰਫ 100 ਰੁਪਏ ਦਾ।
100 ਰੁਪਏ ਦਾ ਇੱਕ ਪਰਦਾ।
ਹਾਂਜੀ ਹਾਂ, ਜਿਹੜੇ ਮਰਜ਼ੀ ਪਰਦੇ ਲਓ 100-100 ਰੁਪਏ ਦੇ।
ਲਓ ਜੀ, ਵਾਹ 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 ਵਾਹ, ਕਮਾਲ ਕੀਤੀ ਪਈ ਆ ਬਾਈ।
ਆ ਦੇਖੋ ਢੇਰ ਲੱਗੇ ਪਏ ਨੇ। ਹਾਂ, ਰਜਾਈਆਂ ਨੇ।
ਬਹੁਤ ਸਾਰੀਆਂ ਆਈਟਮਾਂ ਇਹਨਾਂ ਦੇ ਕੋਲੇ ਭਰ ਭਰ ਕੇ ਆਏ ਨਹੀਂਗਾ ਵੀ ਜੇ 10 ਬੰਦੇ ਲੈ ਜਾਣਗੇ ਤਾਂ ਖਤਮ ਹੋ ਜਾਣਗੀਆਂ, ਉਹ ਚੱਕਰ ਨਹੀਂ ਹੈਗਾ।
ਹਾਂਜੀ ਹਾਂ, ਨਾ ਨਾ ਨਾ, ਜਿੰਨਾ ਮਰਜ਼ੀ ਅਗਲਾ ਲਵੇ ਜੀ।
ਖਤਮ ਹੋਣ ਵਾਲਾ ਤੁੰਨ ਤੁੰਨ ਕੇ ਇਹਨਾਂ ਕੋਲ ਭਰੇ ਹੋਏ ਆ ਸਾਰਾ ਜਿੰਨਾ ਵੀ ਘਰ
ਕੰਬਲਾਂ ਦੇ ਡਿਜ਼ਾਈਨ ਆ, 100 ਕੰਬਲਾਂ ਦੇ ਡਿਜ਼ਾਈਨ ਆਪਣੇ ਕੋਲੇ ਜੀ।
ਜੀ।
ਇਹ ਸੇਲ ਆਪਾਂ ਕੱਲ ਤੋਂ 1 ਤਰੀਕ ਤੋਂ ਆ ਪੂਰਾ ਮਹੀਨਾ ਵਧਾਤੀ ਜੀ, 30 ਅਗਸਤ ਤੱਕ।
ਅੱਛਾ, 30 ਅਗਸਤ ਤੱਕ ਪੂਰਾ ਮਹੀਨਾ।
ਹਾਂ, ਰੱਖੜੀਆਂ ਕਰਕੇ। ਹਾਂਜੀ
ਹਾਂ, ਇੱਕ ਮੈਂ ਤੁਹਾਨੂੰ ਦੱਸ ਦਿੰਦਾ ਵੀ 100 ਡਿਜ਼ਾਈਨ ਇਹਨਾਂ ਕੋਲ, 100 ਆਏ ਨਹੀਂ ਕਿ 100 ਕੰਬਲ ਹੀ ਆ, ਡਿਜ਼ਾਈਨ 100 ਆ, ਬਾਕੀ ਕੰਬਲ ਦਾ ਬਹੁਤ ਜ਼ਿਆਦਾ ਇਹਨਾਂ ਕੋਲ ਜੀ।
ਹਾਂਜੀ ਹਾਂ, ਜਿੰਨੇ ਮਰਜ਼ੀ ਰਜਾਈਆਂ ਕੰਬਲ ਕੋਈ ਲਵੇ।
ਤੇ ਬਸ ਆਪਣਾ ਦੱਸੋ ਜੀ ਕੰਟੈਕਟ ਨੰਬਰ ਫਿਰ।
ਆਪਣਾ ਬੱਸ ਸਟੈਂਡ ਕੋਲ ਸ਼ੋਰੂਮ ਆ ਜੀ ਬਰਨਾਲੇ, ਸਰਦਾਰ ਹੈਂਡਲੂਮ।
ਜੀ ਜੀ।
7355830137 ਫੋਨ ਨੰਬਰ ਹੈ ਜੀ ਆਪਣਾ।
ਲਓ ਜੀ, ਇਹ ਨੰਬਰ ਤੇ ਸੰਪਰਕ ਕਰਨਾ ਇਹਨਾਂ ਕੋਲੇ। ਤੇ ਟਾਈਮ ਬਹੁਤ ਘੱਟ ਆ, ਪਹਿਲਾਂ ਵਾਲਾ ਮਹੀਨਾ ਤੁਸੀਂ ਗੱਲਾਂ ਕਰਦੇ ਲੰਘਾਤਾ, ਆਹ ਵਾਲਾ ਲੰਘਾ ਦਿਓ ਕਿਰਾ ਆਹ ਮਹੀਨਾ
ਬਾਕੀ ਕਿਸੇ ਨੇ ਆਨਲਾਈਨ ਮੰਗਾਣਾ, ਆਨਲਾਈਨ ਵੀ ਕੰਬਲ ਚਾਦਰਾਂ ਮੰਗਾ ਸਕਦਾ ਜੀ।
ਜੀ। ਜੀ ਅੱਛਾ, ਆਨਲਾਈਨ ਵੀ ਮੰਗਾ ਸਕਦੇ ਹੋ।
ਮੰਜਿਆਂ ਵਾਲਾ ਕੱਪੜਾ ਮੰਗਾਓ ਕੋਈ ਵੀ, ਤੁਸੀਂ ਜਿਵੇਂ ਕਹੋਗੇ। ਹਾਂਜੀ,
ਲਓ ਜੀ, ਸ਼ੇਅਰ ਕਰਿਓ ਜੀ ਮਿੱਤਰੋ, ਧੰਨਵਾਦ।
ਧੰਨਵਾਦ।